ਪੈਸਿਆਂ ਨਾਲ ਭਰੀ ਕਾਲੇ ਰੰਗ ਦੀ ਥਾਰ ਗੱਡੀ ਪੁਲਿਸ ਨੇ ਕਾਬੂ ਕੀਤੀ ਹੈ, ਜਿਸ ਦੇ ਵਿੱਚ ਅੱਸੀ ਲੱਖ ਨੱਬੇ ਹਜ਼ਾਰ ਨੌ ਸੌ ਦਸ ਰੁਪਏ ਭਾਰਤੀ ਕਰੰਸੀ ਦੇ ਨੋਟਾਂ ਨਾਲ ਡੰਬਲ ਭਰੇ ਹੋਏ ਸੀ, ਜਿੱਥੇ ਕਿ ਪੁਲਿਸ ਨੇ ਥਾਰ ਗੱਡੀ ਨੂੰ ਇੱਕ ਨਾਕੇ ਦੌਰਾਨ ਕਾਬੂ ਕੀਤਾ ਹੈ। ਦੱਸ ਦਿੰਦੇ ਹਾਂ, ਬੀਤੀ ਰਾਤ ਪੁਲਿਸ ਨੇ ਭਾਗੋ ਮਾਜਰਾ ਟੋਲ ਪਲਾਜ਼ੇ ਨਜ਼ਦੀਕ ਨਾਕਾ ਲਗਾਇਆ ਹੋਇਆ ਸੀ। ਨਾਕੇ ਦੌਰਾਨ ਜਦੋਂ ਇੱਕ ਥਾਰ ਗੱਡੀ ਨੂੰ, ਕਾਲੇ ਰੰਗ ਦੀ ਥਾਰ ਸੀ, ਲੁਧਿਆਣਾ ਨੰਬਰ ਸੀ, ਜਦੋਂ ਉਸ ਨੂੰ ਰੁਕਣ ਦਾ ਇਸ਼ਾਰਾ ਦਿੱਤਾ ਤਾਂ ਉਸ ਦੇ ਵਿੱਚ ਜਦੋਂ ਤਲਾਸ਼ੀ ਦੌਰਾਨ ਦੇਖਿਆ ਕਿ ਪੂਰੇ ਨੋਟ ਭਰੇ ਹੋਏ ਨੇ, ਪੂਰੀ ਥਾਰ ਗੱਡੀ ਨੋਟਾਂ ਨਾਲ ਭਰੀ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੀ ਹੋਸ਼ ਉੱਡ ਗਏ ਜਦੋਂ ਇੰਨਾ ਪੈਸਾ ਦੇਖਿਆ ਕਿ ਇਹ ਪੈਸਾ ਜਾ ਕਿੱਥੇ ਰਿਹਾ ਸੀ। ਜਿਸ ਤੋਂ ਬਾਅਦ ਉਸ ਗੱਡੀ ਚਾਲਕਾਂ ਨੂੰ ਉਸ ਪੂਰੇ ਪੈਸੇ ਬਾਰੇ ਪੁੱਛਿਆ ਗਿਆ ਤਾਂ ਕੋਈ ਤਸੱਲੀ ਬਖਸ਼ ਜਵਾਬ ਉਹ ਨੌਜਵਾਨ ਨਹੀਂ ਦੇ ਪਾਏ, ਜਿਸ ਤੋਂ ਬਾਅਦ ਪੁਲਿਸ ਨੇ ਅੱਸੀ ਲੱਖ ਨੱਬੇ ਹਜ਼ਾਰ ਨੌ ਸੌ ਦਸ ਰੁਪਏ ਦੀ ਜਿਹੜੀ ਪੂਰੀ ਰਕਮ ਹੈ ਉਹ ਜ਼ਬਤ ਕਰ ਲਈ ਹੈ। ਦੂਜੇ ਪਾਸੇ ਹੁਣ ਇਸ ਦੀ ਸੂਚਨਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਦਿੱਤੀ ਹੈ। ਇਨਕਮ ਟੈਕਸ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ ਕਿ ਆਖਰ ਇਹ ਪੈਸਾ ਕਿੱਥੋਂ ਆਇਆ, ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ। ਇਸ ਬਾਰੇ ਵੱਡੇ ਖੁਲਾਸੇ ਆਉਣ ਵਾਲੇ ਦਿਨਾਂ 'ਚ ਹੋ ਸਕਦੇ ਨੇ। ਪਰ ਤੁਸੀਂ ਦੇਖੋ, ਸੋਚ ਕੇ ਦੇਖੋ, ਜਿਸ ਤਰੀਕੇ ਨਾਲ ਤਸਵੀਰਾਂ ਸਾਹਮਣੇ ਤੁਹਾਨੂੰ ਦਿਖਾ ਰਹੇ ਆ ਕਿ ਪੂਰਾ ਜਿਹੜਾ ਇੱਕ ਅੱਧਾ ਕਮਰਾ ਜਿਹੜਾ ਭਰਿਆ ਹੋਇਆ ਸੀ ਪੈਸੇ ਦਾ, ਜਿੱਥੇ ਕਿ ਪੁਲਿਸ ਦੇ ਅੱਗੇ ਤੁਸੀਂ ਦੇਖੋ ਪੈਸੇ ਹੀ ਪੈਸੇ ਨਜ਼ਰ ਆ ਰਹੇ ਨੇ। ਅੱਸੀ ਲੱਖ ਨੱਬੇ ਹਜ਼ਾਰ ਨੌ ਸੌ ਦਸ ਰੁਪਈਆ ਪੂਰੀ ਥਾਰ ਗੱਡੀ ਭਰ ਕੇ ਲੈ ਕੇ ਜਾ ਰਹੇ ਸੀ। ਇਹ ਪੈਸਾ ਜਾ ਕਿੱਥੇ ਰਿਹਾ ਸੀ, ਕਿਸ ਨੂੰ ਸਪਲਾਈ ਹੋਣਾ ਸੀ, ਕਿਸ ਨੂੰ ਅੱਗੇ ਦੇਣਾ ਸੀ, ਕੋਈ ਨਸ਼ਾ ਖਰੀਦਣਾ ਸੀ ਇਸ ਦਾ, ਜਾਂ ਫਿਰ ਕਿਤੇ ਨਾ ਕਿਤੇ ਕੋਈ ਪੋਲੀਟੀਕਲ ਲੀਡਰ ਦਾ ਕੋਈ ਪੈਸਾ ਹੈ। ਇਸ ਬਾਰੇ ਪੁਲਿਸ ਅਜੇ ਕੁਝ ਨਹੀਂ ਦੱਸ ਰਹੀ, ਕਿਉਂਕਿ ਅੱਗੇ ਰਿਮਾਂਡ ਵੀ ਪੁਲਿਸ ਨੇ ਹਾਸਲ ਕਰਨਾ ਹੈ, ਪੁੱਛਗਿੱਛ ਕਰਨੀ ਹੈ, ਬਹੁਤ ਚੀਜ਼ਾਂ ਹੁੰਦੀਆਂ ਨੇ ਟੈਕਨੀਕਲ। ਤਾਂ ਇਸ ਨੂੰ ਲੈ ਕੇ ਇਨਕਮ ਟੈਕਸ ਡਿਪਾਰਟਮੈਂਟ ਦੇ ਵਿੱਚ ਅ, ਜਿਹੜੀ ਹੁਣ ਇਨਵੋਲਵ ਹੋਏ ਨੇ, ਤਾਂ ਉਸ ਤੋਂ ਬਾਅਦ ਹੁਣ ਇਹ ਪੂਰੀ ਜਾਂਚ ਕੀਤੀ ਜਾਵੇਗੀ ਕਿ ਆਖਰ ਇਹ ਪੈਸਾ ਕਿੱਥੋਂ ਆਇਆ ਤੇ ਨੌਜਵਾਨ ਕਿੱਥੇ ਲੈ ਕੇ ਜਾ ਰਹੇ ਸੀ। ਲੁਧਿਆਣਾ ਨੰਬਰ ਕਾਲੇ ਰੰਗ ਦੀ ਥਾਰ। ਇਸ ਬਾਰੇ ਡੀਐਸਪੀ ਖਰੜ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ, ਤੁਸੀਂ ਵੀ ਸੁਣੋ ਕੀ ਕਿਹਾ ਹੈ।
ਜ਼ਿਲ੍ਹਾ ਮੋਹਾਲੀ ਅੰਦਰ ਕ੍ਰਾਈਮ ਨੂੰ ਠੱਲ੍ਹ ਪਾਉਣ ਲਈ ਵੱਖ-ਵੱਖ ਜਗ੍ਹਾ ਤੇ ਸਪੈਸ਼ਲ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਉਸੇ ਸਬੰਧ 'ਚ ਕੱਲ੍ਹ ਮਿਤੀ ਅਠਾਈ ਨੂੰ ਅਠਾਈ ਜਨਵਰੀ ਨੂੰ ਥਾਣਾ ਘੜੂਆਂ ਦੇ ਐਸਐਚਓ ਵੱਲੋਂ ਭਾਗੋ ਮਾਜਰਾ ਜਿਹੜਾ ਟੋਲ ਪਲਾਜ਼ਾ, ਉਹਦੇ ਲਾਗੇ ਨਾਕਾਬੰਦੀ ਕੀਤੀ ਗਈ ਸੀ ਤੇ ਕਰੀਬ ਰਾਤ ਨੂੰ ਗਿਆਰਾਂ ਬਾਰਾਂ ਵਜੇ ਗਿਆਰਾਂ ਬਾਰਾਂ ਵਜੇ ਦੇ ਵਿਚਕਾਰ ਇੱਕ ਥਾਰ ਜਿਹੜਾ ਜੀਪ ਦਾ ਸਵਾਰ ਸੀ, ਲੁਧਿਆਣਾ ਨੰਬਰੀ ਥਾਰ ਸੀ, ਉਹਨੂੰ ਰੋਕਿਆ ਗਿਆ। ਰੋਕਣ ਉਪਰੰਤ ਜਿਹੜੀ ਉਸ ਦੀ ਕਾਰ ਦੀ ਸਰਚ ਕੀਤੀ ਗਈ। ਸਰਚ ਕਰਨ ਉਪਰੰਤ ਪਾਇਆ ਗਿਆ ਕਿ ਉਸ ਦੇ ਪੋਜੈਸ਼ਨ 'ਚ ਭਾਰੀ ਮਾਤਰਾ 'ਚ ਕੈਸ਼ ਸੀਗਾ ਤੇ ਸਵਾਲ ਕਰਨ ਤੇ ਉਸ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ ਤੇ ਉਸ ਉਪਰੰਤ ਜਿਹੜਾ ਟੋਟਲ ਕੈਸ਼ ਆ, ਉਹਦੀ ਗਿਣਤੀ ਕਰਨ ਤੇ ਅੱਸੀ ਲੱਖ ਨੱਬੇ ਹਜ਼ਾਰ ਨੌ ਸੌ ਦਸ ਰੁਪਏ ਜਿਹੜਾ ਕੈਸ਼ ਉਹ ਬਰਾਮਦ ਹੋਇਆ। ਤੇ ਇਸ ਦੇ ਸਬੰਧ 'ਚ ਅਸੀਂ ਜੋ ਪ੍ਰੋਪਰ ਪ੍ਰੋਸੀਜਰ ਆ, ਉਹਨੂੰ ਫੋਲੋ ਕਰਕੇ ਇਨਕਮ ਟੈਕਸ ਮਹਿਕਮਾ ਨੂੰ ਸੂਚਿਤ ਕਰਤਾ ਤੇ ਅਗਲੀ ਜਿਹੜੀ ਕਾਨੂੰਨੀ ਕਾਰਵਾਈ ਹੈ, ਇਹਦੇ ਸਬੰਧ 'ਚ ਅਮਲ 'ਚ ਲਿਆਂਦੀ ਜਾ ਰਹੀ ਹੈ।